ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਬੰਗਾ ਪੁਲਿਸ ਨੂੰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਦੀ ਅਗਵਾਈ ਹੇਠ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਫੁਰਤੀ ਦਿਖਾਈ ਹੈ ਔਰ ਪੁਲਿਸ ਨੇ ਬੀਤੇ ਦਿਨੀ ਬੰਗਿਆਂ ਵਿਖੇ Mani exchange ਦੀ ਦੁਕਾਨ ਤੇ ਹਥਿਆਰ ਦਿਖਾ ਕੇ ਅਤੇ ਇੱਕ ਲੜਕੀ ਨੂੰ ਫੱਟੜ ਕਰਕੇ, ਜ਼ਖਮੀ ਕਰਕੇ ਜਿਹੜੀ ਲੁੱਟ ਹੋਈ ਸੀ, ਉਸ ਦਾ ਦੋਸ਼ੀ ਗ੍ਰਿਫਤਾਰ ਕਰ ਲਿਆ ਹੈ। ਔਰ ਹੁਣ ਪ੍ਰੈਸ ਕਾਨਫਰੰਸ ਤੋਂ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਲੁਟੇਰਾ ਹੈ, ਇਹ ਦੁਕਾਨ ਦਾ ਭੇਤੀ ਸੀ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਪਿਛਲੇ ਸਮੇਂ ਤੋਂ ਹੀ ਇਸ ਦੁਕਾਨ ਤੇ ਆਂਦਾ ਜਾਂਦਾ ਸੀ। ਹੁਣ ਸਵਾਲ ਖੜਾ ਹੁੰਦਾ ਹੈ ਕਿ ਉਸਨੇ ਯੋਜਨਾ ਕਿਵੇਂ ਬਣਾਈ? ਤਾਂ ਦੱਸ ਦਈਏ, ਇਹ ਕੋਈ ਆਮ ਵਾਰਦਾਤ ਨਹੀਂ ਸੀ। ਮੁਲਜ਼ਮ ਨੇ ਸੋਚ ਸਮਝ ਕੇ ਨਕਲੀ ਪਿਸਤੌਲ, ਨਕਲੀ ਪਿਸਤੌਲ ਦੀ ਇਸ ਕਰਕੇ ਗੱਲ ਕਰ ਰਹੇ ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਮੁਲਜ਼ਮ ਦੇ ਕੋਲੋਂ ਨਕਲੀ ਪਿਸਤੌਲ ਬਰਾਮਦ ਹੋਈ ਹੈ, ਲੇਕਿਨ ਦ'ਹਿ'ਸ਼ਤ ਅਸਲੀ ਫੈਲਾਈ ਗਈ ਸੀ। ਇਸ ਦੇ ਇਰਾਦੇ ਬਹੁਤ ਖਤਰਨਾਕ ਸੀ। ਇਸ ਮੁਲਜ਼ਮ ਨੇ ਇੱਕ ਔਰਤ ਨੂੰ ਬੇਰਹਿਮੀ ਨਾਲ ਜ਼ਖਮੀ ਕੀਤਾ, ਸਿਰਫ ਲੁੱਟ ਨਹੀਂ, ਇਨਸਾਨੀਅਤ ਤੇ ਹਮਲਾ ਵੀ ਕੀਤਾ। ਪੁਲਿਸ ਦੀ ਕਾਰਵਾਈ ਦੀ ਸ਼ਲਾਘਾ ਹੋ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਣੰਜਾ ਹਜ਼ਾਰ ਦੇ ਆਸ-ਪਾਸ ਜਿਹੜੀ ਲੁੱਟ ਹੋਈ ਸੀਗੀ ਔਰ ਪੁਲਿਸ ਨੇ ਪੰਦਰਾਂ ਹਜ਼ਾਰ ਰੁਪਏ ਜਿਹੜੇ ਰਿਕਵਰ ਵੀ ਕਰ ਲਏ ਤੇ ਨਕਲੀ ਪਿਸਤੌਲ ਵੀ ਬਰਾਮਦ ਕਰ ਲਈ ਹੈ, ਜਿਸ ਨਾਲ ਇਹ ਸਾਫ਼ ਹੋ ਗਿਆ ਕਿ ਮੁਲਜ਼ਮ ਦੀ ਜਿਹੜੀ ਯੋਜਨਾ ਆ, ਉਹ ਬੜੀ ਖਤਰਨਾਕ ਸੀ। ਆਖਰਕਾਰ ਕਾਨੂੰਨ ਦੇ ਹੱਥ ਲੰਮੇ ਹੁੰਦੇ ਆ ਤੇ ਹੱਥ ਲੰਮੇ ਸਾਬਤ ਵੀ ਹੋਇਆ। ਪਰ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਮੁਲਜ਼ਮ ਨੇ ਦਲੀਲ ਦਿੱਤੀ ਹੈ ਕਿ ਕਰਜ਼ਾ ਉਤਾਰਨ ਲਈ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਪਰ ਸਵਾਲ ਇਹ ਹਨ ਕਿ ਕੀ ਕਰਜ਼ਾ ਉਤਾਰਨ ਲਈ ਇਸ ਤਰੀਕੇ ਦੀ ਲੁੱਟ ਸਹੀ ਹੈ? ਕਿ ਕਰਜ਼ਾ ਉਤਾਰਨ ਲਈ ਹੁਣ ਲੋਕ ਪਹਿਲਾਂ ਨਕਲੀ ਪਿਸਤੌਲ ਲਿਆਉਣ, ਜਿਵੇਂ ਕਿ ਮੁਲਜ਼ਮ ਕਹਿੰਦਾ ਹੈ ਜਾਂ ਪੁਲਿਸ ਕਹਿੰਦੀ ਹੈ ਕਿ ਨਕਲੀ ਪਿਸਤੌਲ ਬਰਾਮਦ ਹੋਇਆ, ਕੀ ਹੁਣ ਸਾਰੇ ਲੋਕ ਜਿਨ੍ਹਾਂ ਨੇ ਕਰਜ਼ੇ ਉਤਾਰਨੇ ਆ, ਉਹ ਨਕਲੀ ਪਿਸਤੌਲ ਲੈ ਕੇ Mani exchange ਦੀ ਦੁਕਾਨ ਤੇ ਲੁੱਟਾਂ ਕਰਨ ਤਾਂ ਉਹਨਾਂ ਦੇ ਕਰਜ਼ੇ ਲਹਿਣਗੇ? ਤਾਂ ਪੁਲਿਸ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਪੁਲਿਸ ਨੇ ਇਸ ਮਾੜੇ ਅਨਸਰ ਨੂੰ ਜਲਦੀ ਦਬੋਚਿਆ, ਪਰ ਸਿਸਟਮ ਉੱਤੇ ਸਵਾਲ ਖੜੇ ਨੇ, ਕਿਉਂਕਿ ਜਿਹੜੀ ਲੋਕਾਂ ਨੂੰ ਸੁਰੱਖਿਆ ਮਹਿਸੂਸ ਕਰਾਉਣਾ, ਜਿਹੜੀ ਗੱਲ ਹੈ ਕਿ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ, ਉਹ ਗੱਲ ਅਹਿਮ ਹੈ। ਆਖਰੀ ਲਫ਼ਜ਼ਾਂ ਵਿੱਚ ਗੱਲ ਕਰੀਏ ਤਾਂ ਮੁਲਜ਼ਮ ਪੁਲਿਸ ਦੀ ਗ੍ਰਿਫਤ ਵਿੱਚ ਹੈ, ਪਰ ਇਹਨਾਂ ਵਾਰਦਾਤਾਂ ਨੇ ਸਾਨੂੰ ਸੋਚਣ ਤੇ ਮਜਬੂਰ ਕੀਤਾ ਹੈ ਕਿ ਸਾਡੇ ਇਰਦ ਗਿਰਦ ਕਿਹੋ ਜਿਹੇ ਲੋਕ ਨੇ ਜਾਂ ਅਸੀਂ ਕਿਹੋ ਜਿਹੇ ਲੋਕਾਂ ਵਿੱਚ ਰਹਿੰਦੇ ਹਾਂ, ਕਿ ਅਸੀਂ ਸੁਰੱਖਿਅਤ ਮਹਿਸੂਸ ਕਰਦੇ ਹਾਂ ਕਿ ਨਹੀਂ, ਜਾਂ ਅਸੀਂ ਆਪਣੇ ਇਰਦ ਗਿਰਦ ਜਿਹੜੇ ਲੋਕ ਉਹਨਾਂ ਤੇ ਕੀ ਭਰੋਸਾ ਕਰ ਸਕਦੇ ਹਾਂ ਕਿ ਨਹੀਂ। ਇਹ ਵੱਡੇ ਸਵਾਲ ਨੇ, ਪਰ ਉਮੀਦ ਕਰਦੇ ਹਾਂ ਕਿ ਇਸ ਕੇਸ ਵਿੱਚ ਪੂਰਾ ਇਨਸਾਫ ਹੋਵੇਗਾ ਤੇ ਜਿਹੜਾ ਲੁਟੇਰਾ ਉਸ ਨੂੰ ਬਣਦੀ ਸਜ਼ਾ ਮਿਲੇਗੀ। ਦਿਖਾਣੇ ਮੌਕੇ ਤੇ ਪੂਰੀ ਤਸਵੀਰਾਂ।
ਮਾਨਯੋਗ ਐਸਐਸਪੀ ਸਾਹਿਬ Nawanshahr ਦੇ ਹਦਾਇਤਾਂ ਦੇ ਮੁਤਾਬਕ ਕੱਲ ਮਿਤੀ ਅਹ, ਨੂੰ ਉਨੱਤਰ ਨੰਬਰ ਮੁਕੱਦਮਾ ਜਿਹੜਾ ਸਾਡੇ ਇੱਥੇ ਲੋਕਪੁਰ ਦਾ ਦਰਜ ਹੋਇਆ ਸੀ, ਉਸ ਸੰਬੰਧੀ ਜਿਹੜਾ ਉਹਦਾ ਦੋਸ਼ੀ ਜਿਹੜਾ ਹੈਗਾ ਮਨਿੰਦਰ ਸਿੰਘ ਅਹ, ਪੁੱਤਰ ਪਿਆਰਾ ਸਿੰਘ ਵਾਸੀ ਸੋਤਰਾ, ਥਾਣਾ ਸਿਟੀ ਬੰਗਾ ਨੂੰ ਗ੍ਰਿਫਤਾਰ ਕੀਤਾ, ਜਿਸ ਪਾਸੋਂ ਇੱਕ ਨਕਲੀ ਪਿਸਟਲ ਜਿਹੜਾ ਬਰਾਮਦ ਕੀਤਾ ਗਿਆ ਹੈ, ਜਿਸ ਤੇ ਉਹਨੇ ਇਹ ਨਕਲੀ ਪਿਸਟਲ ਦਿਖਾ ਕੇ ਵਾਰਦਾਤ ਕੀਤੀ ਸੀ ਤੇ ਇਹਦੇ ਕੋਲੋਂ ਪੰਦਰਾਂ ਹਜ਼ਾਰ ਰੁਪਇਆ ਬਰਾਮਦ ਕੀਤਾ ਹੈ। ਬਾਕੀ ਇਹਦਾ ਰਿਮਾਂਡ ਲੈ ਕੇ ਬਾਕੀ ਇਹਦੇ ਬਾਰੇ ਜਿਹੜੀ ਮੁਕੱਦਮਾ 'ਚ ਹੋਰ ਜਿਹੜੀ ਰਹਿੰਦੀ ਰਿਕਵਰੀ ਜਿਹੜੀ ਆ, ਉਹ ਬਰਾਮਦ ਕੀਤੀ ਜਾਵੇਗੀ।
ਦੱਸਣੀਆਂ ਉਹ ਇਹਨੇ ਦੱਸਿਆ ਵੀ ਅਜੇ ਮੈਂ ਪਹਿਲੀ ਵਾਰੀ ਇਹ ਵਾਰਦਾਤ ਕੀਤੀ ਹੈ, ਫਿਰ ਵੀ ਜਿਹੜੀ ਇਹਦੀ ਪੁੱਛਗਿੱਛ ਲਈ ਹੋਰ ਮੁਕੱਦਮਿਆਂ ਦੇ ਵਿੱਚ ਕੀਤੀ ਜਾਵੇਗੀ।
ਕਿੱਥੋਂ ਗ੍ਰਿਫਤਾਰ ਕੀਤਾ?
ਇਹਨੂੰ ਇੱਥੇ ਬੰਗਾ ਸਿਟੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ।
ਲੁੱਟ ਖੋਹ ਤੇ ਕੋਈ ਬਰਾਮਦੀ ਹੋਈ ਹੈ ਉਹਨਾਂ ਕੋਲੋਂ?
ਉਹ 'ਚ ਪੰਦਰਾਂ ਹਜ਼ਾਰ ਰੁਪਇਆ ਬਰਾਮਦ ਹੋ ਚੁੱਕਾ, ਬਾਕੀ ਦੀ ਜਿਹੜੀ ਆ ਅਹ, ਬਰਾਮਦੀ ਜਿਹੜੀ ਕਰਨੀ ਹੈ ਰਿਮਾਂਡ ਲੱਗੇ।
ਇਹ ਲੁੱਟ ਖੋਹ ਕਰਨ ਦੇ ਵਿੱਚ ਮੇਨ ਕਾਰਨ ਕੀ ਦੱਸਦਾ ਹੈ, ਕਿਉਂ ਕੀਤੀ ਇਹਨੇ ਇਹੋ ਜਿਹਾ ਕੰਮ?
ਇਹ ਕਹਿੰਦਾ ਮੈਂ ਆਪਣਾ ਕਰਜ਼ਾ ਕੁਰਜ਼ਾ ਸੀ ਮੇਰੇ ਤੇ, ਤੇ ਉਹ ਉਹਦੇ ਕਰਕੇ ਮੈਂ ਵਾਰਦਾਤ ਕੀਤੀ।
ਇਹ ਦੁਕਾਨ ਦੀ ਰੈਕੀ ਕਿਹਨੇ ਕੀਤੀ ਹੋਈ ਹੈ?
ਇਹ ਪਹਿਲਾਂ ਵੀ ਉਹਨੇ ਦੁਕਾਨ ਤੇ ਆਉਂਦਾ ਜਾਂਦਾ ਰਹੀ ਅਕਸਰ ਗਾਹਕ ਦੇ ਵਿੱਚ।
ਪੈਸੇ ਲੁੱਟ ਕੇ ਕਿੰਨੇ ਲੈ ਕੇ ਗਏ?
ਤੇ ਉਣੰਜਾ ਹਜ਼ਾਰ ਦੀ ਇੱਥੋਂ ਵਾਰਦਾਤ ਹੋਈ ਸੀ, ਅਹ ਜਿਹੜਾ ਮਦਈ ਮੁਕੱਦਮਾ ਦੇ ਕਹਿਣ ਉਣੰਜਾ ਹਜ਼ਾਰ ਰੁਪਇਆ ਇੱਥੋਂ ਉਹ ਕੀਤਾ ਸੀ।
ਕੋਈ ਨਸ਼ਾ ਵੀ ਕਰਦਾ ਸੀ ਕਿਸੇ ਤਰੀਕੇ ਦਾ ਇਹ?
ਨਹੀਂ, ਫਿਲਹਾਲ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਨਸ਼ੇ ਤੋਂ।
ਜਿਹੜੀ ਦੁਕਾਨ ਤੇ ਆਉਂਦਾ ਸੀ ਤਾਂ ਉਸ ਤੋਂ
ਉੱਥੇ ਉਹਨਾਂ ਨੇ ਜਿਹੜੀ ਵਰਕਰ ਸੀ, ਉਹ ਲੇਡੀਜ਼, ਉਹ ਉਹ ਸੀ ਜੋ।
ਬਾਅਦ ਸੱਟਾਂ ਵੀ ਲੱਗੀਆਂ?
ਹਾਂ, ਉਹਦੇ ਸੱਟਾਂ ਵੀ ਲੱਗੀਆਂ ਹੋਈਆਂ, ਉਹਦਾ ਮੈਡੀਕਲ ਹੋਇਆ।
ਇਹਦਾ ਰਿਮਾਂਡ ਵਗੈਰਾ ਲਿਆ ਗਿਆ?
ਇਹਦਾ ਅੱਜ ਪੇਸ਼ ਕਰਕੇ ਇਹਦਾ ਜਿਹੜਾ ਦੂਸਰਾ ਰਿਮਾਂਡ ਲਿਆ ਜਾਊਗਾ, ਫਿਰ ਅਗਲੀ ਕੋਸ਼ਿਸ਼ ਕੀਤੀ ਜਾਊਗੀ।
ਸਰ, ਇੰਨਾ ਕਿਉਂ ਆ ਕਿ ਸਿਟੀ ਥਾਣੇ ਦੇ ਬਿਲਕੁਲ ਇੰਨੇ ਕਰੀਬ ਹੋਣ ਦੇ ਬਾਵਜੂਦ ਏਦਾਂ ਦੀ ਅਹ, ਹੋ ਜਾਂਦੀ? ਕੀ ਪੀਸੀਆਰ ਘੱਟ ਆ ਜਾਂ ਮੁਲਾਜ਼ਮ ਘੱਟ ਆ, ਕੀ ਕਾਰਨ ਹੈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡਾ ਜਿਹੜੀ ਪਕੜਿਆ ਪੂਰੀ ਆ, ਪੀਸੀਆਰ ਵੀ ਚੱਲਦਾ ਹੈਗਾ, ਪਰ ਲੇਕਿਨ ਇਹ ਸ਼ਹਿਰ ਦੇ ਵਿੱਚ ਵਾਰਦਾਤ ਹੈ, ਇਹਨੂੰ ਈਜ਼ੀ ਲੱਗਾ ਵੀ ਇਹ ਇੱਥੇ ਆਉਂਦਾ ਜਾਂਦਾ ਸੀ, ਉਹਨਾਂ ਦਾ ਭੇਤੀ ਸੀ, ਇਸ ਕਰਕੇ ਇਹਨੇ ਅਹ, ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹ ਗੱਲ ਹੁੰਦੀ ਹੈ ਕਿ ਪੁਲਿਸ ਦਾ ਡਰ ਕਰ ਰਿਹਾ?
ਨਹੀਂ ਨਹੀਂ, ਪੁਲਿਸ ਦਾ ਪੂਰਾ ਇਹ ਦਬਾਅ ਆ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਵੀ ਕ੍ਰਿਮੀਨਲ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ।